ਸਾਵਨ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿੱਥੇ ਸ਼ਿਵ ਭਗਤ ਇਸ ਦਰਮਿਆਨ ਭਗਵਾਨ ਸ਼ਿਵ ਦੀ ਪੂਜਾ ਆਰਾਧਨਾ ਕਰ ਰਹੇ ਨੇ, ਪਰ ਇਸੇ ਦਰਮਿਆਨ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਮੰਦਿਰ ਦੇ ਵਿੱਚ ਹੀ ਇੱਕ ਮੁੰਡੇ ਦੀ ਕੁੱਟਮਾਰ ਹੁੰਦੀ ਹੈ। ਬਿਲਕੁਲ ਸ਼ਿਵਾਲੇ ਦੇ ਵਿੱਚ ਇਸ ਮੁੰਡੇ ਨੂੰ ਕੁੱਟਿਆ ਜਾ ਰਿਹਾ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੁਜਾਰੀ ਦੇ ਮੁੰਡਿਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁੱਟਮਾਰ ਕੀਤੀ ਗਈ ਹੈ। ਵੀਡੀਓ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਸ਼ਿਵਲਿੰਗ ਤੇ ਜਲ ਚੜ੍ਹਾਉਣ ਤੇ ਜਿਹੜਾ ਦਲਿਤ ਮੁੰਡਾ, ਉਸ ਦੀ ਕੁੱਟਮਾਰ ਹੁੰਦੀ ਹੈ। ਵੇਖੋ ਕਿਵੇਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਪਹਿਲਾਂ ਇਸ ਮੁੰਡੇ ਨੂੰ ਫੜਿਆ ਜਾਂਦਾ ਹੈ, ਫਿਰ ਹੋਰ ਮੁੰਡੇ ਆਉਂਦੇ ਨੇ, ਉਸ ਦੇ ਨਾਲ ਕੁੱਟਮਾਰ ਉੱਥੇ ਹੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸ਼ਿਵਾਲਾ ਦੇ ਵਿੱਚ ਲੋਕ ਬੈਠੇ ਪੂਜਾ ਆਰਾਧਨਾ ਕਰ ਰਹੇ ਨੇ, ਜਿੱਥੇ ਭਗਵਾਨ ਸ਼ਿਵ ਦੀ ਆਰਾਧਨਾ ਹੋ ਰਹੀ ਹੈ, ਉੱਥੇ ਹੀ ਇਸ ਤਰੀਕੇ ਦੇ ਨਾਲ ਇਸ ਮੁੰਡੇ ਨੂੰ ਜੰਮ ਕੇ ਕੁੱਟਿਆ ਜਾ ਰਿਹਾ। ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਜਿਹੜੇ ਕਿੰਨੇ ਸਾਰੇ ਮੁੰਡੇ ਉੱਥੇ ਪਹੁੰਚ ਜਾਂਦੇ ਨੇ, ਇੱਕ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਹਾਲਾਂਕਿ ਮੌਜੂਦ ਜਿਹੜੇ ਲੋਕ ਨੇ ਉਹ ਵੀ ਹੈਰਾਨ ਰਹਿ ਜਾਂਦੇ ਨੇ। ਇੱਕ ਪਾਸੇ ਤਾਂ ਭਗਵਾਨ ਸ਼ਿਵ ਦੀ ਆਰਾਧਨਾ ਹੋ ਰਹੀ ਹੈ ਤੇ ਦੂਜੇ ਪਾਸੇ ਸ਼ਿਵਾਲੇ ਦੇ ਅੰਦਰ ਹੀ ਇੰਜ ਇੱਕ ਮੁੰਡੇ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ ਤੇ ਉਸ ਨੂੰ ਘਸੀੜਦਿਆਂ ਹੋਇਆਂ ਸ਼ਿਵਾਲੇ ਦੇ ਵਿੱਚੋਂ ਬਾਹਰ ਲਿਆਂਦਾ ਗਿਆ। ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਹਾਲਾਂਕਿ ਜ਼ਿਲ੍ਹਾ ਅਧਿਕਾਰੀ ਤੇ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਜਵਾਬ ਵੀ ਮੰਗਿਆ ਗਿਆ। ਤਸਵੀਰਾਂ ਜਿਹੜੀਆਂ ਨੇ ਪ੍ਰਸਿੱਧ ਸ਼ਿਵ ਮੰਦਿਰ ਦੀਆਂ ਦੱਸੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਰਾਮਨਗਰ ਥਾਣਾ ਇਲਾਕੇ ਦੇ ਵਿੱਚ ਲੋਧੇਸ਼ਵਰ ਮਹਾਦੇਵਾ ਮੰਦਿਰ ਦਾ ਇਹ ਮਾਮਲਾ, ਬਾਰਾਬੰਕੀ ਦੇ ਵਿੱਚ ਇਹ ਮੰਦਿਰ ਹੈ, ਜਿੱਥੇ ਸ਼ਿਵਾਲੇ ਦੇ ਅੰਦਰ ਹੀ ਵੇਖੋ ਕਿਵੇਂ ਇਸ ਮੁੰਡੇ ਦੀ ਕੁੱਟਮਾਰ ਕੀਤੀ ਗਈ ਹੈ।
ਸਾਵਣ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਜਿੱਥੇ ਸ਼ਿਵ ਭਗਤ ਇਸ ਦਰਮਿਆਨ ਭਗਵਾਨ ਸ਼ਿਵ ਦੀ ਪੂਜਾ ਆਰਾਧਨਾ ਕਰ ਰਹੇ ਨੇ, ਪਰ ਇਸੇ ਦਰਮਿਆਨ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਮੰਦਿਰ ਦੇ ਵਿੱਚ ਹੀ ਇੱਕ ਮੁੰਡੇ ਦੀ ਕੁੱਟਮਾਰ ਹੁੰਦੀ ਹੈ। ਬਿਲਕੁਲ ਸ਼ਿਵਾਲੇ ਦੇ ਵਿੱਚ ਇਸ ਮੁੰਡੇ ਨੂੰ ਕੁੱਟਿਆ ਜਾ ਰਿਹਾ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੁਜਾਰੀ ਦੇ ਮੁੰਡਿਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁੱਟਮਾਰ ਕੀਤੀ ਗਈ ਹੈ। ਵੀਡੀਓ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਸ਼ਿਵਲਿੰਗ ਤੇ ਜਲ ਚੜ੍ਹਾਉਣ ਤੇ ਜਿਹੜਾ ਦਲਿਤ ਮੁੰਡਾ, ਉਸ ਦੀ ਕੁੱਟਮਾਰ ਹੁੰਦੀ ਹੈ। ਵੇਖੋ ਕਿਵੇਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਪਹਿਲਾਂ ਇਸ ਮੁੰਡੇ ਨੂੰ ਫੜਿਆ ਜਾਂਦਾ ਹੈ, ਫਿਰ ਹੋਰ ਮੁੰਡੇ ਆਉਂਦੇ ਨੇ, ਉਸ ਦੇ ਨਾਲ ਕੁੱਟਮਾਰ ਉੱਥੇ ਹੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸ਼ਿਵਾਲਾ ਦੇ ਵਿੱਚ ਲੋਕ ਬੈਠੇ ਪੂਜਾ ਆਰਾਧਨਾ ਕਰ ਰਹੇ ਨੇ। ਜਿੱਥੇ ਭਗਵਾਨ ਸ਼ਿਵ ਦੀ ਆਰਾਧਨਾ ਹੋ ਰਹੀ ਹੈ, ਉੱਥੇ ਹੀ ਇਸ ਤਰੀਕੇ ਦੇ ਨਾਲ ਇਸ ਮੁੰਡੇ ਨੂੰ ਜੰਮ ਕੇ ਕੁੱਟਿਆ ਜਾ ਰਿਹਾ। ਤਸਵੀਰਾਂ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਜਿਹੜੇ ਕਿੰਨੇ ਸਾਰੇ ਮੁੰਡੇ ਉੱਥੇ ਪਹੁੰਚ ਜਾਂਦੇ ਨੇ, ਇੱਕ ਮੁੰਡੇ ਤੇ ਹਮਲਾ ਕਰ ਦਿੰਦੇ ਨੇ। ਹਾਲਾਂਕਿ ਮੌਜੂਦ ਜਿਹੜੇ ਲੋਕ ਨੇ, ਉਹ ਵੀ ਹੈਰਾਨ ਰਹਿ ਜਾਂਦੇ ਨੇ। ਇੱਕ ਪਾਸੇ ਤਾਂ ਭਗਵਾਨ ਸ਼ਿਵ ਦੀ ਆਰਾਧਨਾ ਹੋ ਰਹੀ ਹੈ ਤੇ ਦੂਜੇ ਪਾਸੇ ਸ਼ਿਵਾਲੇ ਦੇ ਅੰਦਰ ਹੀ ਇੰਜ ਇੱਕ ਮੁੰਡੇ ਨੂੰ ਜ਼ਬਰਦਸਤ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ ਤੇ ਉਸਨੂੰ ਘਸੀੜਦਿਆਂ ਹੋਇਆਂ ਸ਼ਿਵਾਲੇ ਦੇ ਵਿੱਚੋਂ ਬਾਹਰ ਲਿਆਂਦਾ ਗਿਆ। ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਹਾਲਾਂਕਿ ਜ਼ਿਲ੍ਹਾ ਅਧਿਕਾਰੀ ਤੇ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਜਵਾਬ ਵੀ ਮੰਗਿਆ ਗਿਆ। ਤਸਵੀਰਾਂ ਜਿਹੜੀਆਂ ਨੇ ਪ੍ਰਸਿੱਧ ਸ਼ਿਵ ਮੰਦਿਰ ਦੀਆਂ ਦੱਸੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਰਾਮਨਗਰ ਥਾਣਾ ਇਲਾਕੇ ਦੇ ਵਿੱਚ ਲੋਧੇਸ਼ਵਰ ਮਹਾਦੇਵਾ ਮੰਦਿਰ ਦਾ ਇਹ ਮਾਮਲਾ, ਬਾਰਾਬੰਕੀ ਦੇ ਵਿੱਚ ਇਹ ਮੰਦਿਰ ਹੈ, ਜਿੱਥੇ ਸ਼ਿਵਾਲੇ ਦੇ ਅੰਦਰ ਹੀ ਵੇਖੋ ਕਿਵੇਂ ਇਸ ਮੁੰਡੇ ਦੀ ਕੁੱਟਮਾਰ ਕੀਤੀ ਗਈ ਹੈ।